ਤੇ ਕਿਸਾਨ ਵਿਰੋਧੀ ਹੋਣ ਦਾ ਸਜ਼ਾ ਦਿੱਤੀ ਹੈਗੀ ਹੈ ਤੇ ਪਰਨੀਤ ਕੌਰ ਨੂੰ ਕਾਂਗਰਸ ਦੀ ਪਿੱਠ ਛੁਰਾ ਘੋਂਪਣ ਵਾਸਤੇ ਔਰ ਅਜਿਹੇ ਮੌਕੇ ਤੋਂ ਕਾਂਗਰਸ ਨੂੰ ਲੋੜ ਸੀ ਮੋਦੀ ਨੂੰ ਲੜਨ ਵਾਸਤੇ, ਜਿਹੜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ, ਉਹਦੀ ਸਜ਼ਾ ਦਿੱਤੀ ਹੈ।
ਇੱਕ ਕਨਈਆ ਮਿੱਤਲ ਵੱਲੋਂ ਬੜਾ ਪ੍ਰਚਾਰ ਕੀਤਾ ਸੀ ਜਾਗਰਣ ਦੀ ਆੜ ਦੇ ਵਿੱਚ, ਜਿਹੜਾ ਜੋ ਰਾਮ ਕੋਲ ਆਏ ਆ, ਵੀ ਲੱਗਦਾ ਵੀ ਉਹਦਾ ਵੀ ਇਫੈਕਟ ਨਹੀਂ ਦੇਖਣਾ ਜਿਹੜਾ ਭਾਜਪਾ ਨੂੰ ਪ੍ਰਚਾਰ ਕੀਤਾ ਸੀ ਕਨਈਆ ਮਿੱਤਲ ਵੱਲੋਂ ਜੀ।
ਕਾਹਦਾ ਜੀ? ਨਹੀਂ, ਉਹ ਦੇਖੋ, ਉਹਦਾ ਫਰਕ ਪੈ ਸਕਦਾ, ਥੋੜਾ ਬਹੁਤਾ ਫਰਕ ਪਊਗਾ, ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਰ।
ਡਾਕਟਰ ਸਾਹਿਬ, ਪਟਿਆਲਾ ਹਲਕੇ ਦੀ ਗੱਲ ਕਰਾਂਗੇ। ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੇ ਕਿ ਪੁਰਾਣੀ ਪਰਨੀਤ ਕੌਰ ਜਿੱਤੀ ਹੈ, ਆਖਰ ਕਾਰਨ ਕੀ ਸਮਝਦੇ ਹੋ ਉਸ ਚੀਜ਼ ਦਾ?
ਦੇਖੋ, ਉਹਦੇ ਬਹੁਤ ਕਾਰਨ ਨੇ ਹੈਗਾ। ਉਹਨਾਂ ਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ। ਸ਼ਾਹੀ ਖਾਨਦਾਨ ਨਾਲ ਬਹੁਤ ਲੋਕੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ। ਬਹੁਤ ਲੋਕਾਂ ਨੇ ਇਹਨਾਂ ਨੇ ਜ਼ਮੀਨਾਂ ਦਿੱਤੀਆਂ, ਪੱਟੇ ਦਿੱਤੇ ਜਦੋਂ ਉੱਜੜ ਕੇ ਆਏ ਨੇ ਉੱਥੋਂ। ਬਾਕੀ ਦਲਿਤ ਬਸਤੀਆਂ ਵਿੱਚ ਇਹਨਾਂ ਦਾ ਪ੍ਰਭਾਵ ਉੱਥੇ ਕਈ ਤਰ੍ਹਾਂ ਨਾਲ। ਔਰ ਦੂਜੇ ਮੈਂ ਕਹਿ ਰਿਹਾ ਕਿ ਇਹਨਾਂ ਨੇ ਹੋਰ ਵੀ ਕਈ ਢੰਗ ਤਰੀਕੇ ਵਰਤੇ ਆ, ਜਿਨ੍ਹਾਂ ਦਾ ਇੱਕ ਤਾਂ ਇਹਨਾਂ ਨੇ ਰਾਮ ਮੰਦਿਰ ਨੂੰ ਵਰਤਿਆ ਹੈਗਾ। ਸਮਾਣੇ ਵਿੱਚ ਗਏ ਤਾਂ ਉੱਥੇ ਕਹਿਣਗੇ ਰਾਮ ਮੰਦਿਰ ਦਾ ਪ੍ਰਸ਼ਾਦ ਆਇਆ ਹੈਗਾ, ਨਾਲ ਪ੍ਰਸ਼ਾਦ ਨਾਲ ਹੋਰ। ਇਹਨਾਂ ਨੇ ਇਹ ਧਰਮ ਦਾ ਪੱਤਾ ਵਰਤਿਆ ਹੈਗਾ, ਜਿਹੜਾ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮ ਨਿਰਪੱਖ ਮੁਲਕ ਵਿੱਚ। ਉਹ ਬਹੁਤ ਗਲਤ ਕੀਤਾ ਇਹਨਾਂ ਨੇ। ਇਹਨਾਂ ਨੇ ਰਾਮ ਦੇ ਨਾਂ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ। ਇਹ ਮੈਂ ਇਹਦੀ ਨਿਖੇਧੀ ਕਰਦਾ ਹੈਗਾ। ਔਰ ਇਹਨਾਂ ਨੇ ਕੁਝ ਕੁਝ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਆ ਤੇ ਨਸ਼ਾ ਵੀ ਵੰਡਿਆ ਹੈਗਾ। ਅਸੀਂ ਨਾ ਤਾਂ ਪੈਸੇ ਵੰਡੇ, ਨਾ ਨਸ਼ਾ ਵੰਡਿਆ, ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ। ਸਾਡੀ ਖੂਬੀ ਇਹੀ ਹੈ ਕਿ ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਹੈ, ਹਰ ਇੱਕ ਧਰਮ ਦਾ ਬਰਾਬਰ ਸਤਿਕਾਰ ਕਰਦੀ ਹੈ ਔਰ ਧਰਮ ਨੂੰ ਰਾਜਨੀਤੀ ਵਾਸਤੇ ਨਹੀਂ ਵਰਤਦੀ।
ਲੱਗਦਾ ਵੀ ਕਾਂਗਰਸ ਦੇ ਵਰਕਰਾਂ ਦੇ ਵੱਲੋਂ ਅੰਦਰ ਖਾਤਿਆਂ ਦੀ ਵੋਟ ਪਾਈ ਗਈ ਹੈ ਜੀ ਕੁਝ ਕਾਂਗਰਸ ਵਰਕਰਾਂ ਦੇ ਵੱਲੋਂ?
ਆਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ?
ਚੌਦਾਂ ਹਜ਼ਾਰ ਛੇ ਸੌ ਕੁਛ ਹੈਗੀ
ਜੀ। ਸੋ ਲੱਗਦਾ ਹੈਗਾ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ, ਪੰਜਾਹ ਹਜ਼ਾਰ ਦਾ ਦਾਅਵਾ ਕਰਿਆ।
ਇਹ ਲੀਡ ਵੱਧ ਸਕਦੀ ਸੀਗੀ ਕਿ ਜੇਕਰ ਸਾਡੇ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ ਰਾਮ ਮੰਦਿਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤਿਆ, ਉਹਦਾ ਵੀ ਫਰਕ ਪਿਆ ਹੈਗਾ। ਜਿਹੜਾ ਇਹਨਾਂ ਨੇ ਧਨ ਧਨ ਬਲ ਦਾ ਪ੍ਰਯੋਗ ਕੀਤਾ, ਧਨ ਦਾ ਪ੍ਰਯੋਗ ਕੀਤਾ ਹੈਗਾ, ਨਸ਼ਿਆਂ ਦਾ ਪ੍ਰਯੋਗ ਕੀਤਾ, ਉਹਦਾ ਹੀ ਫਰਕ ਪਿਆ ਹੈਗਾ। ਜਿਸ ਕਰਕੇ ਸਾਡੀ ਲੀਡ ਪੰਜਾਹ ਨਹੀਂ, ਸਾਡੀ ਲੀਡ ਪੰਦਰਾਂ ਹਜ਼ਾਰ।
ਡਾਕਟਰ ਸਾਹਿਬ, ਲੱਗਦਾ ਕਿਤੇ ਨਾ ਕਿਤੇ ਜਿਹੜੇ
ਸਰਕਾਰ ਬਣਨ ਜਾ ਰਹੀ ਹੈ ਜਾਂ ਨਿਤਿਸ਼ ਕੁਮਾਰ ਨੇ ਅਮਿਤ ਸ਼ਾਹ ਦਾ ਫੋਨ ਚੱਕਣਾ ਬੰਦ ਕਰ ਦਿਆ, ਤੁਹਾਨੂੰ ਲੱਗਦਾ ਇੰਡੀਆ ਗਠਬੰਧਨ ਦੀ ਸਰਕਾਰ ਬਣੇ?
ਦੇਖੋ, ਲਾਜ਼ਮੀ ਬਣੂਗੀ। ਇੰਡੀਆ ਗਠਬੰਧਨ ਦਾ ਹਿੰਦੁਸਤਾਨ ਦਾ ਫਿਊਚਰ ਹੈਗਾ। ਰਾਹੁਲ ਗਾਂਧੀ ਨੇ ਜਿੰਨੀ ਮਿਹਨਤ ਕੀਤੀ ਹੈ, ਜਿੰਨੀ ਇੰਡੀਆ ਗਠਬੰਧਨ ਨੇ ਮਿਹਨਤ ਕੀਤੀ ਹੈ, ਔਰ ਜਿਹੜੇ ਚਾਰ ਚਾਰ ਸੌ ਪਾਰ ਚਾਰ ਸੌ ਪਾਰ ਕਰਦੇ ਸੀ, ਉਹ ਤਿੰਨ ਸੌ ਥੱਲੇ ਅਟਕ ਗਏ ਹੈਗੇ ਆ। ਔਰ ਬਹੁਤ ਸਾਰੀਆਂ ਪਾਰਟੀਆਂ, ਖੇਤਰੀ ਪਾਰਟੀਆਂ, ਖਾਸ ਤੌਰ ਖਾਸ ਤੌਰ ਤੇ ਜਿਹੜੀ ਹੈਗੀ ਹੈ ਨਵੀਨ ਪਟਨਾਇਕ ਦੀ ਪਾਰਟੀ ਬੀਜੇਡੀ, ਰਾਜ ਦੇ ਵਿੱਚ ਦਖਲ ਦਿੱਤਾ ਹੈਗਾ। ਔਰ ਨਿਤਿਸ਼ ਕੁਮਾਰ ਜਿਨ੍ਹਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਰਹੇ, ਉਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ ਧਿਰਾਂ ਸਾਡੇ ਨਾਲ ਗੱਲਬਾਤ 'ਚ ਨੇ। ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ ਦੋ ਸੌ ਦੋ ਸੌ ਬਹੱਤਰ ਜਾਦੂਮਈ ਅੰਕੜਾ ਅਸੀਂ ਪਾਰ ਕਰ ਲਵਾਂਗੇ।
ਤੇ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿੱਲ ਦਾ ਵੀ ਜਿਹੜਾ ਜਾਦੂ ਨਹੀਂ ਪਟਿਆਲੇ ਤੇ ਜ਼ਿਲ੍ਹਾ ਜ਼ੀਰੋ ਬਿੱਲ ਦੀ ਬੜੀ ਵੱਡੀ ਰਣਨੀਤੀ।
ਗਰੀਬ ਵਰਗਾਂ 'ਚ ਗਰੀਬ ਵਰਗਾਂ 'ਚ ਬਹੁਤ ਚੱਲਿਆ ਹੈਗਾ, ਜ਼ਰੂਰ ਚੱਲਿਆ ਹੈਗਾ, ਤਾਂ ਹੀ ਆਮ ਆਦਮੀ ਪਾਰਟੀ ਇੰਨੀਆਂ ਵੋਟਾਂ ਲੈਣ 'ਚ ਕਾਮਯਾਬ ਹੋਈ ਹੈ।
ਡਾਕਟਰ ਸਾਹਿਬ, ਗੁਪਤ ਵੋਟ ਦੀ ਗੱਲ ਕੀਤੀ ਯਾਰ ਵੀ ਕਿ ਤੁਹਾਡੇ ਜਿਹੜੇ ਵਰਕਰ ਤੁਹਾਡੇ ਤੋਂ ਉਹਦੇ ਖਿਲਾਫ ਸੀ, ਲੱਗਦਾ ਵੀ ਗੁਪਤ ਵੋਟ ਕਿਤੇ ਨਾ ਕਿਤੇ ਬੀਜੇਪੀ ਨੂੰ ਪਈ ਹੈ ਜੀ?
ਦੇਖੋ, ਇਹਨਾਂ ਗੱਲਾਂ ਨਾ ਤਾਂ ਪੱਕਾ ਕਿਹਾ ਜਾ ਸਕਦਾ, ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈਗਾ।
ਸਰ, ਸੀਨੀਅਰ ਲੀਡਰਸ਼ਿਪ ਨਾਲ ਕੋਈ ਗੱਲਬਾਤ ਹੋਈ ਹੈ ਜੀ ਕਿਸੇ ਜਿੱਤਣ ਤੋਂ?
ਮੇਰੀ ਨਹੀਂ, ਹੁਣ ਹੋਊ, ਰਾਤ ਨੂੰ ਹੋਊਗੀ, ਰਾਤ ਨੂੰ ਹੋਊ।
ਅੱਛਾ, ਕੋਈ ਵਧਾਈ ਵਧੂਈ ਦਾ ਕੋਈ ਮੈਸੇਜ?
ਨਹੀਂ, ਮੈਂ ਜੇ ਨਹੀਂ ਤਾਂ ਅੱਜ ਤਾਂ ਹੁਣ ਰਿਜ਼ਲਟ ਹੁਣ ਡਿਕਲੇਅਰ ਹੋਇਆ, ਦੇਖਿਆ ਸ਼ਾਮ ਤੱਕ ਦੇਖਦੇ ਹਾਂ।
ਪਹਿਲਾਂ ਜ਼ਿਕਰ ਕਰ ਰਹੇ ਹੋ ਜੀ, ਤੁਹਾਡੇ ਨਾਲ ਸੰਪਰਕ ਦੇ ਵਿੱਚ ਨਹੀਂ ਜਾਂ
ਨਹੀਂ, ਕੇਂਦਰੀ ਲੀਡਰਸ਼ਿਪ ਨਾਲ ਸੰਪਰਕ 'ਚ ਨੇ ਜੀ। ਔਰ ਔਰ ਇੰਡੀਆ-
ਨਹੀਂ, ਤੁਹਾਨੂੰ ਲੱਗਦਾ ਹੈ ਵੀ ਜੇ ਨਵਜੋਤ ਸਿੱਧੂ ਤੁਹਾਡੇ ਪ੍ਰਚਾਰ ਲਈ ਆਉਂਦੇ, ਸ਼ਾਇਦ ਵੋਟ ਬੈਂਕ 'ਚ ਥੋੜਾ ਫਰਕ ਪੈਂਦਾ?
ਨਹੀਂ, ਮੈਂ ਦੇਖੋ, ਉਹਨਾਂ ਨੂੰ ਮੈਂ ਕਿਹਾ ਨਹੀਂ, ਜੋ ਘਰ ਦੀ ਜੋ ਘਰ ਸੰਕਟ ਹੈ, ਜੋ ਮੈਡਮ ਦੀ ਤਬੀਅਤ ਹੈਗੀ ਹੈ, ਮੈਂ ਇਸ ਹਾਲਤ ਵਿੱਚ ਉਹਨਾਂ ਨੂੰ ਆਪਣੇ ਵਾਸਤੇ ਮਜਬੂਰ ਨਹੀਂ ਸੀ ਕਰ ਸਕਦਾ। ਉਹਨਾਂ ਦੀ ਮਾਨਸਿਕ ਹਾਲਤ ਮੈਨੂੰ ਪਤਾ, ਸਾਰੇ ਪਰਿਵਾਰ ਜੋ ਸੰਤਾਪ ਚੱਲ ਰਿਹਾ ਹੈਗਾ, ਮੈਂ ਚੰਗੀ ਤਰ੍ਹਾਂ ਵਾਕਿਫ ਸੀਗਾ। ਇਸ ਕਰਕੇ ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਉਹ ਆਪਣੇ ਪਰਿਵਾਰ ਦੀ ਇਸ ਹਾਲਤ ਵਿੱਚੋਂ ਮੇਰੇ ਵਾਸਤੇ ਮਤਲਬ ਤੁਰੇ ਫਿਰਨ ਜਾਂ ਮੇਰੇ ਵਾਸਤੇ ਪ੍ਰਚਾਰ ਕਰਨਾ।
ਡਾਕਟਰ ਸਾਹਿਬ, ਜੋ ਮੌਜੂਦਾ ਸਰਕਾਰ ਕਹਿ ਰਹੀ ਸੀ ਤੇਰਾਂ ਜ਼ੀਰੋ ਦਾ ਨਾਰਾ ਲਾ ਰਹੀ ਸੀ, ਮੰਨਦੇ ਹੋ ਕਿ ਦੋਨੋਂ ਮੌਜੂਦਾ ਸਰਕਾਰਾਂ ਦਾ ਇਸ ਵਾਰ ਜਿਹੜਾ ਉਹ ਭੁਲੇਖਾ ਨਿਕਲ ਗਿਆ?
ਬਿਲਕੁਲ, ਮੋਦੀ ਦਾ ਵੀ ਨਿਕਲ ਗਿਆ ਤੇ ਭਗਵੰਤ ਮਾਨ ਦਾ ਵੀ ਨਿਕਲ ਗਿਆ ਹੈਗਾ। ਜਿਹੜੀਆਂ ਤੇ- ਤੇ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਤੇ ਉਹਨਾਂ ਦੀ ਜਿੱਤ, ਤਿੰਨ ਸੀਟਾਂ ਜਿੱਤ ਜਿੱਤ ਪ੍ਰਾਪਤ ਹੋਈ ਹੈਗੀ ਹੈ। ਔਰ ਇੱਕ ਗੱਲ ਹੋਰ ਨੂੰ ਨੋਟ ਕਰਨ ਵਾਲੀ ਹੈ ਕਿ ਪੰਜਾਬ 'ਚ ਕੁਛ ਨਾ ਕੁਛ ਸੁਲਗਦਾ ਰਹਿੰਦਾ ਹੈਗਾ, ਜਿਹੜਾ ਸਰਬਜੀਤ ਸਿੰਘ ਜੀ ਦੇ ਤੇ ਅੰਮ੍ਰਿਤਪਾਲ ਦੀ ਜਿੱਤ ਦੇ ਰੂਪ ਵਿੱਚ ਸਾਹਮਣੇ ਆਇਆ। ਸੋ ਪੰਜਾਬ ਨੂੰ ਇਸ ਇਹਨਾਂ ਮੁੱਦਿਆਂ ਬਾਰੇ ਵੀ ਸੰਬੋਧਿਤ ਹੋਣਾ ਪੈਣਾ ਕਿ ਜੋ ਲੋਕਾਂ 'ਚ ਇੱਕ ਭਟਕਾ ਲਗਾਤਾਰ ਚੱਲਦਾ ਪਿਆ, ਇੱਕ ਬੇ ਇੱਕ ਬੇਯਕੀਨੀ ਚੱਲਦੀ ਪਈ ਸੈਂਟਰ ਦੇ ਖਿਲਾਫ, ਇੱਕ ਬੇਯਕੀਨੀ ਚੱਲਦੀ ਪਈ ਮੌਜੂਦਾ ਇੰਡੀਆ ਦੇ ਖਿਲਾਫ, ਅ, ਭਾਰਤੀ ਸੰਘ ਦੇ ਖਿਲਾਫ, ਉਹਨੂੰ ਉਹਨੂੰ ਸੰਬੋਧਿਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ 'ਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ 'ਚ ਕੋਈ ਮਤਲਬ ਇਸ ਦਾ ਕੋਈ ਸੰਗਠਨ ਜਾਂ ਕੋਈ ਤਾਕਤ ਜ਼ੋਰ ਨਾ ਫੜੇ ਜਿਹਨਾਂ ਪੰਜਾਬ ਦਾ ਭਾਈਚਾਰਾ, ਪੰਜਾਬ ਦੀ ਸ਼ਾਂਤੀ ਭੰਗ ਹੋਵੇ। ਤੇ ਮੈਂ ਸਮਝਦਾ ਕਿ ਉਹਨਾਂ ਦੇ ਸਾਨੂੰ ਹਰ ਇੱਕ ਉਸ ਬੰਦੇ ਦਾ welcome ਕਰਨਾ ਚਾਹੀਦਾ ਜਿਹੜਾ ਜਮਹੂਰੀ ਪ੍ਰਕਿਰਿਆ ਦਾ ਦੁਆਰਾ ਚੁਣਿਆ ਗਿਆ, ਚਾਹੇ ਅੰਮ੍ਰਿਤਪਾਲ ਸਿੰਘ ਹੈਗੇ, ਚਾਹੇ ਸਰਬਜੀਤ ਸਿੰਘ ਹੈਗੇ। ਮੈਂ ਦੋਹਾਂ ਦਾ welcome ਕਰਦਾ ਕਿ ਉਹਨਾਂ ਨੇ ਪਾਰਲੀਮਾਨੀ ਚੋਣ ਪ੍ਰਣਾਲੀ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ, ਉਹਨਾਂ ਲੋਕ ਉਹਨਾਂ ਲੋਕਾਂ ਦਾ ਫਤਵਾ ਹਾਸਲ ਕੀਤਾ ਔਰ ਸਾਨੂੰ ਹਰ ਪਾਰਟੀ ਦੇ ਬੰਦੇ ਦਾ ਲੋਕਾਂ ਦਾ ਫਤਵੇ ਨੂੰ ਸਵੀਕਾਰ ਕਰਨਾ ਚਾਹੀਦਾ।
ਤੁਸੀਂ ਚਾਹੋਗੇ ਐਨਐਸਏ ਉਹਨਾਂ ਤੇ ਲੱਗੀ ਹੋਈ ਹੈ ਉਹ ਹਟਾਈ
ਬਿਲਕੁਲ, ਮੈਂ ਤਾਂ ਪਹਿਲੇ ਕਹਿੰਦਾ ਐਨਐਸਏ ਹਟਾਈ ਜਾਵੇ ਔਰ ਦੂਜਾ ਉਹਨੂੰ ਡਿਬਰੂਗੜ੍ਹ ਤੋਂ ਵਾਪਸ ਲਿਆਂਦਾ ਜਾਵੇ। ਡਿਬਰੂਗੜ੍ਹ ਇੱਕ ਗੱਲ ਕੀ, ਡਿਬਰੂਗੜ੍ਹ ਡਿਬਰੂਗੜ੍ਹ ਕਿਉਂ? ਪੰਜਾਬ 'ਚ ਕਿਉਂ ਨਹੀਂ? ਕਹਿੰਦਾ ਐਡੀ ਵੱਡੀ ਕਿਹੜੀ ਜੁਰਮ ਹੈ? ਹੋਰ ਕਿਹੜਾ ਦੱਸੋ, ਕਿਹੜੇ ਰਾਜ ਦਾ ਜਿਹੜਾ ਬ- ਜਿਹੜਾ ਜਿਹੜਾ ਮਤਲਬ ਅਹ, ਜਿਹੜਾ ਇੱਦਾਂ ਤੱਤ ਹੈਗਾ, ਉਹਨੂੰ ਆਪਣੇ ਆਪਣੇ ਰਾ- ਰਾਜ ਤੋਂ ਬਾਹਰ ਭੇਜਦੇ ਆ। ਅਸਲ 'ਚ ਉਹ ਇੱਕ ਵੱਡੀ ਗੇਮ ਦਾ ਹਿੱਸਾ ਹੈਗਾ। ਉਹ ਗੇਮ ਕੀ ਹੈ, ਮੈਂ ਤੁਹਾਨੂੰ ਬਾਅਦ 'ਚ ਅਨਫੋਲਡ ਕਰੂੰਗਾ। ਤੇ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਤੇ ਪੰਜਾਬ ਵਿੱਚ ਹਰ ਉਸ ਫਤਵੇ ਦਾ ਸਵੀਕਾਰ ਕਰਨਾ ਚਾਹੀਦਾ ਜਿਹੜਾ ਲੋਕਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ।